ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਜੋ ਪੰਚਾਇਤਾਂ ਚੁਣੀਆਂ ਗਈਆਂ ਨੇ, ਹੁਣੇ-ਹੁਣੇ ਪੰਚਾਇਤ ਦੇ ਇਲੈਕਸ਼ਨ ਹੋ ਕੇ ਹਟੇ ਨੇ, ਅਤੇ ਮੇਰੇ ਨਾਲ ਨੇ ਬਾਈ ਗੁਰਜਿੰਦਰ ਸਿੰਘ ਭੰਗੂ ਅਤੇ ਮੇਰਾ ਨਾਮ ਅਮਨਦੀਪ ਸਿੰਘ। ਚਲੋ ਆਪਾਂ ਡਿਸਕਸ ਕਰਦੇ ਹਾਂ ਹੁਣ। ਅਤੇ ਗੁਰਜਿੰਦਰ ਬਾਈ ਜੀ, ਜੋ ਹੁਣੇ-ਹੁਣੇ ਪੰਚਾਇਤਾਂ ਚੁਣੀਆਂ ਗਈਆਂ ਨੇ ਪੰਜਾਬ 'ਚ, ਹੈ ਨਾ, ਵੱਡਾ ਇਲੈਕਸ਼ਨ ਹੋ ਕੇ ਹਟਿਆ, ਅਤੇ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਕੀ ਭਵਿੱਖ ਹੋਊਗਾ ਉਹਨਾਂ ਦਾ, ਕਿਸ ਢੰਗ ਨਾਲ ਇਹਨਾਂ ਨੇ ਕੰਮ ਕਰਨਾ ਅੱਗੇ ਜਾ ਕੇ, ਅਤੇ ਇਹਦੇ ਬਾਰੇ ਦੱਸੋ ਕੁਝ।
ਜੀ ਦੇਖੋ ਦੇਖੋ ਅਮਨ, ਪਹਿਲਾਂ ਤਾਂ ਸਾਰੇ ਹੀ ਉਹਨਾਂ ਲੋਕਾਂ ਨੂੰ ਮੁਬਾਰਕਬਾਦ ਜਿਹੜੇ ਲੋਕ ਸਰਪੰਚ ਚੁਣੇ ਗਏ, ਜਿਹੜੇ ਲੋਕ ਪੰਚ ਚੁਣੇ ਗਏ, ਕਿਉਂਕਿ ਹੁਣ ਸਰਕਾਰ ਸੀ ਸੂਬੇ ਦੇ ਵਿੱਚ, ਉਹ ਸਰਕਾਰ ਸੀ ਆਮ ਆਦਮੀ ਪਾਰਟੀ ਦੀ, ਤੇ ਵੱਡੇ ਗਿਣਤੀ ਦੇ ਵਿੱਚ ਲੋਕ ਇਸੇ ਪਾਰਟੀ ਦੇ ਨਾਲ ਜਿਹੜੇ ਸੰਬੰਧਿਤ ਨੇ ਉਹ ਪੰਚ ਸਰਪੰਚ ਬਣੇ।
ਬਿਲਕੁਲ।
ਵੈਸੇ ਹੁੰਦਾ ਵੀ ਹੈ ਕਿ ਜਿਹਦੇ ਉੱਪਰ ਸਰਕਾਰ ਹੁੰਦੀ ਹੈ ਉਹਦੀ ਹੇਠਾਂ ਜਿਹੜਾ ਸੰਗਠਨ ਹੈ, ਪੰਚ ਸਰਪੰਚ ਪਿੰਡਾਂ ਦੇ ਵਿੱਚ, ਪੰਚਾਇਤਾਂ ਦੇ ਵਿੱਚ ਜ਼ਿਆਦਾ ਉਹਨਾਂ ਦੇ ਹੀ ਬਣਦੇ ਨੇ। ਹਾਲਾਂਕਿ ਹੁਣ ਬਲਾਕ ਸਮਿਤੀਆਂ, ਜ਼ਿਲ੍ਹਾ ਪ੍ਰੀਸ਼ਦ, ਨਗਰ ਨਿਗਮ, ਇਹ ਸਾਰੀਆਂ ਚੋਣਾਂ ਹੋਣੀਆਂ ਨੇ, ਚੋਣਾਂ ਹੋਈਆਂ ਨੇ ਫਿਲਹਾਲ ਪੰਚਾਇਤਾਂ। ਮਹੀਨਾ ਹੋ ਗਿਆ ਇੱਕ, ਪੰਦਰਾਂ ਅਕਤੂਬਰ ਨੂੰ ਚੋਣ ਹੋਈ ਸੀ ਤੇ ਅੱਜ ਆਪਾਂ ਗੱਲ ਕਰ ਰਹੇ ਹਾਂ ਸੋਲਾਂ ਨਵੰਬਰ ਨੂੰ ਬੈਠੇ ਹੋਏ, ਤੇ ਇੱਕ ਮਹੀਨੇ ਦਾ ਸਮਾਂ ਹੋ ਗਿਆ ਪੰਜਾਬ ਦੀਆਂ ਪੰਚਾਇਤਾਂ ਚੁਣੀਆਂ ਹੋਈਆਂ ਨੂੰ।
ਹਾਂਜੀ।
ਦੇਖੋ, ਮਾਨ ਸਾਹਿਬ ਨੇ, ਪੰਜਾਬ ਦੇ ਉਹ ਸੀ ਐਮ ਨੇ, ਆਮ ਆਦਮੀ ਪਾਰਟੀ ਦੇ ਕਰਤਾ ਧਰਤਾ ਨੇ, ਉਹਨਾਂ ਨੇ ਵੀ ਬੜੀ ਪੁਰਜ਼ੋਰ ਅਪੀਲ ਕੀਤੀ ਸੀ ਕਿ ਤੁਸੀਂ ਵੱਧ ਤੋਂ ਵੱਧ ਜਿਹੜੀਆਂ ਹੈਗੀਆਂ ਨੇ ਸਰਬਸੰਮਤੀਆਂ ਕਰ ਲਿਓ, ਕਿਉਂ ਪਿੰਡਾਂ ਦੇ ਵਿੱਚ ਲੜਦੇ ਹੋ ਤੁਸੀਂ, ਕਿਉਂ ਪਿੰਡਾਂ ਦੇ ਵਿੱਚ ਝਗੜਦੇ ਹੋ, ਚਾਲੀ ਚਾਲੀ ਲੱਖ ਲਾ ਕੇ ਤੁਸੀਂ ਕਾਹਨੂੰ ਜਿਹੜਾ ਹੈਗਾ ਉਹ ਸਰਪੰਚ ਚੁਣੇ ਜਾਂਦੇ ਹੋ, ਕਿ ਇਸ ਵਾਰ ਤੁਸੀਂ ਚਾਲੀ ਲੱਖ ਲਾ ਕੇ ਸਰਪੰਚ ਨਾ ਬਣਿਓ, ਜਿਹੜਾ ਚਾਲੀ ਲੱਖ ਲਾ ਕੇ ਸਰਪੰਚ ਬਣੂਗਾ ਉਹ ਸਾਡੇ ਦਰ ਤੇ ਨਾ ਆਇਓ, ਕਿਉਂਕਿ ਸਾਡੇ ਦਰ ਤੇ ਚਾਲੀ ਲੱਖ ਦਾ ਅੱਸੀ ਲੱਖ ਨਹੀਂ ਹੁੰਦਾ।
ਜੀ।
ਇਹ ਗੱਲ ਪੰਜਾਬ ਦੇ ਮੁੱਖ ਮੰਤਰੀ ਨੇ ਕਹੀ। ਦੂਜਾ ਉਹਨਾਂ ਨੇ ਕਿਹਾ ਕਿ ਇਸ ਵਾਰ ਅਸੀਂ ਜਿਹੜਾ ਉੱਨੀ ਸੌ ਚੁਰਾਨਵੇਂ ਐਕਟ ਹੈਗਾ, ਪੰਜਾਬ ਦਾ ਪੰਚਾਇਤੀ ਐਕਟ ਹੈ, ਕਿ ਅਸੀਂ ਇਹਦੇ 'ਚ ਸੋਧ ਕਰਤੀ, ਕੋਈ ਵੀ ਬੰਦਾ ਜਿਹੜਾ ਪਾਰਟੀ ਦਾ ਸਿੰਬਲ ਹੈ, ਪਾਰਟੀ ਦੇ ਸਿੰਬਲ ਦੇ ਉੱਪਰ ਕੋਈ ਬੰਦਾ ਚੋਣ ਨਹੀਂ ਲੜ ਸਕਦਾ। ਹਾਲਾਂਕਿ ਪਹਿਲਾਂ ਵੀ ਨਹੀਂ ਸੀ ਅਮਨ ਜੀ ਕੋਈ ਚੋਣ ਲੜ ਸਕਦਾ ਪਾਰਟੀ ਦੇ ਸਿੰਬਲ ਦੇ ਉੱਪਰ, ਪਰ ਜੇਕਰ ਕੋਈ ਲੈਣਾ ਚਾਹੇ ਤਾਂ ਉਹ ਬੰਦਾ ਲੈ ਸਕਦਾ ਸੀ ਸਿੰਬਲ।
ਜੀ।
ਤੇ ਯਾਨੀ ਕਿ ਮੁੱਖ ਮੰਤਰੀ ਦਾ ਸੁਨੇਹਾ ਸੀ ਕਿ ਭਾਈਚਾਰਕ ਸਾਂਝ ਬਣਾ ਕੇ ਰੱਖਿਓ। ਪਰ ਸਵਾਲ ਇਸ ਗੱਲ ਦਾ ਕਿ ਇਹ ਭਾਈ ਭਾਈਚਾਰਕ ਸੁਨੇਹਾ ਪੰਜਾਬ ਦੇ ਐਮ ਐਲ ਏ ਕੋਲ ਨਹੀਂ ਪਹੁੰਚਿਆ। ਖਾਸ ਕਰਕੇ ਜੇਕਰ ਮੈਂ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਦੀ ਗੱਲ ਕਰਾਂ, ਕਿੰਨਿਆਂ ਦੇ ਉੱਪਰ ਧੱਕੇਸ਼ਾਹੀ ਦੇ ਇਲਜ਼ਾਮ ਲੱਗੇ, ਕਿੰਨਿਆਂ ਦੀਆਂ ਵੀਡੀਓ ਵਾਇਰਲ ਹੋਈਆਂ, ਕਿੰਨੀਆਂ ਦੀਆਂ ਖਬਰਾਂ ਨਿਕਲ ਕੇ ਆਈਆਂ, ਤੇ ਕਿੱਥੇ ਕਿੱਥੇ ਕਿਹਾ ਗਿਆ ਕਿ ਧੱਕੇ ਨਾਲ ਸਰਪੰਚ ਬਣਾਏ, ਕਾਗਜ਼ ਕੈਂਸਲ ਹੋ ਗਏ।
ਬਿਲਕੁਲ। ਹਾਂਜੀ।
ਇੱਕ ਹਜ਼ਾਰ ਪਟੀਸ਼ਨ ਤਾਂ ਹਾਈ ਕੋਰਟ ਦੇ ਵਿੱਚ ਪੈ ਗਈ ਸੀ ਜਾ ਕੇ। ਤੇ ਇੱਕ ਵਾਰ ਤਾਂ ਜਦੋਂ ਦਸ ਗਿਆਰਾਂ ਤਰੀਕ ਦਾ ਵੇਲਾ ਸੀ, ਉਦੋਂ ਤਾਂ ਐਂ ਲੱਗ ਰਿਹਾ ਸੀ ਕਿ ਕਿਤੇ ਪੰਜਾਬ ਦੀਆਂ ਜਿਹੜੀਆਂ ਪੰਚਾਇਤੀ ਚੋਣਾਂ ਨੇ, ਇਹ ਪੰਚਾਇਤੀ ਚੋਣਾਂ ਕੈਂਸਲ ਹੀ ਨਾ ਹੋ ਜਾਣ।
ਹਾਂਜੀ ਹਾਂ, ਬਿਲਕੁਲ।
ਇੱਥੇ ਇੱਥੇ ਤੱਕ ਗੱਲ ਜਿਹੜੀ ਹੈਗੀ ਹੈ ਦੋਸਤੋ ਉਹ ਨਿਕਲ ਕੇ ਅਮਨ ਜੀ ਨਿਕਲ ਕੇ ਆਈ ਹੋਈ ਸੀ। ਤੇ ਕਿੰਨੀਆਂ ਪਟੀਸ਼ਨਾਂ ਦੇ ਉੱਪਰ ਸੁਣਵਾਈ ਕਰਦੇ ਹਾਂ, ਕਿੰਨੀਆਂ ਜਿਹੜੀਆਂ ਪਿੰਡਾਂ ਦੀ ਪੰਚਾਇਤਾਂ ਸੀ, ਪੰਚਾਇਤਾਂ ਦੀ ਚੋਣ ਸੀ, ਚੋਣ ਪ੍ਰਕਿਰਿਆ ਸੀ, ਇਹਨਾਂ ਦੇ ਉੱਪਰ ਰੋਕ ਲਾਤੀ ਸੀ ਹਾਈ ਕੋਰਟ ਨੇ। ਯਾਨੀ ਕਿ ਜੇਕਰ ਕੁਝ ਥੱਲੇ ਗਲਤ ਹੋਇਆ ਗਰਾਊਂਡ ਲੈਵਲ ਦੇ ਉੱਪਰ ਤਾਂ ਹੀ ਲੋਕਾਂ ਨੇ ਜਾ ਕੇ ਜਿਹੜੀ ਹੈਗੀ ਆ ਉਹ ਪਟੀਸ਼ਨ ਪਟੀਸ਼ਨਾਂ ਪਾਈਆਂ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਨੇ ਸੁਣਵਾਈ ਵੀ ਕੀਤੀ ਤੇ ਵਕੀਲ ਸੀ ਜਿਹੜੇ ਆਪਾਂ ਨੇ ਸੁਣੇ ਸਾਰੇ ਉਹ ਬੋਲ ਰਹੇ ਸੀ। ਯਾਨੀ ਕਿ ਧੱਕਾ ਤਾਂ ਹੋਇਆ, ਧੱਕੇ ਦੇ ਨਾਲ ਸਰਪੰਚ ਤਾਂ ਬਣਾਏ ਗਏ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਸਰਕਾਰਾਂ ਅਮਨ ਜੀ ਕਰਦੀਆਂ ਹੀ ਹੁੰਦੀਆਂ ਨੇ, ਪਿੱਛੇ ਜਿਹੜੀਆਂ ਸਰਕਾਰਾਂ ਰਹੀਆਂ ਨੇ ਉਹਨਾਂ ਨੇ ਵੀ ਕੀਤਾ, ਕਾਗਜ਼ ਵੀ ਰੱਦ ਕੀਤੇ, ਘਰ ਦੀਆਂ ਮਿਣਤੀਆਂ ਵੀ ਕਰਵਾਈਆਂ ਕਿ ਤੁਸੀਂ ਨਾਲੀਆਂ ਗਲੀਆਂ ਦੱਬੀਆਂ ਹੋਈਆਂ ਨੇ, ਤੁਸੀਂ ਸਰਕਾਰੀ ਥਾਵਾਂ ਟੋਭੇ ਮੱਲੇ ਹੋਏ ਨੇ, ਛੱਪੜਾਂ ਤੇ ਕਬਜ਼ਾ ਕੀਤਾ ਹੋਇਆ, ਇਹ ਸਾਰਾ ਕੁਝ ਹੋਇਆ।
ਬਿਲਕੁਲ।
ਯਾਨੀ ਕਿ ਪਿਛਲੀਆਂ ਸਰਕਾਰਾਂ ਵੀ ਕਰਦੀ ਰਹੀਆਂ, ਇਹਨਾਂ ਸਰਕਾਰਾਂ ਨੇ ਵੀ ਕੀਤੇ। ਇਸ ਸਰਕਾਰ ਦੇ ਐਮ ਐਲ ਏ ਤਾਂ ਜਿੱਥੇ ਬੂਥ ਲੱਗੇ ਹੋਏ ਸੀ ਬੂਥਾਂ ਤੱਕ ਤਾਂ ਚਲੋ ਜਾਂਦੇ, ਹਾਲਾਂਕਿ ਜਿਵੇਂ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਐਮ ਐਲ ਏ ਦਖਲ ਨਾ ਦੇਣ, ਸਰਕਾਰਾਂ ਸਿਆਸਤ ਦੇ ਵਿੱਚ ਦਖਲ ਨਾ ਦੇਣ, ਜੋ ਹੈਗਾ ਪਿੰਡਾਂ ਨੂੰ ਆਪਣਾ ਸਰਪੰਚ ਚੁਣਨ ਦਿਓ। ਪਰ ਐਮ ਐਲ ਏ ਤਾਂ ਉੱਥੇ ਤੱਕ ਗਏ ਜਿੱਥੇ ਤੱਕ ਗਿਣਤੀ ਹੋ ਰਹੀ ਸੀ, ਜਦੋਂ ਗਿਣਤੀ ਦਾ ਵੇਲਾ ਸੀ, ਸਾਰਾ ਕੁਝ ਹੋਇਆ।
ਹਾਂਜੀ।
ਯਾਨੀ ਕਿ ਧੱਕੇਸ਼ਾਹੀ ਦੇ ਜਿਹੜੇ ਇਲਜ਼ਾਮ ਸੀ ਉਹ ਆਮ ਆਦਮੀ ਪਾਰਟੀ ਦੇ ਸਿਰ ਦੇ ਉੱਪਰ ਲੱਗੇ। ਹੁਣ ਰਿਹਾ ਕਿ ਜਿਹੜੀਆਂ ਪੰਚਾਇਤਾਂ ਚੁਣੀਆਂ, ਭਾਵੇਂ ਜੀ ਭਾਵੇਂ ਵੋਟ ਦੇ ਰੂਪ ਦੇ ਵਿੱਚ ਪੰਚਾਇਤਾਂ ਚੁਣੀਆਂ ਜਾਂ ਕਿਤੇ ਕਾਗਜ਼ ਰੱਦ ਹੋਏ ਉੱਥੇ ਪੰਚਾਇਤਾਂ ਚੁਣੀਆਂ, ਜਾਂ ਫਿਰ ਕਿਸੇ ਦੇ ਕਾਗਜ਼ ਮਘੇਲੇ ਗਏ ਉੱਥੇ ਪੰਚਾਇਤਾਂ ਚੁਣੀਆਂ ਗਈਆਂ, ਸਾਰਾ ਕੁਝ ਹੋਇਆ।
ਕਾਫੀ ਹੋਈਆਂ। ਜੀ।
ਹੁਣ ਇਹਨਾਂ ਦਾ ਫਿਊਚਰ ਕੀ ਹੈ? ਦੇਖੋ, ਜਿਹੜੀ ਪਿੰਡ ਦੀ ਅਮਨ ਜੀ ਪੰਚਾਇਤ ਹੁੰਦੀ ਹੈ, ਉਹਦਾ ਜਿਹੜਾ ਫਿਊਚਰ ਹੁੰਦਾ ਉਹ ਨਾ ਤਾਂ ਕਿਸੇ ਐਮ ਐਲ ਏ ਦੇ ਸਿਰ ਦੇ ਉੱਪਰ ਡਿਪੈਂਡ ਕਰਦਾ, ਨਾ ਕਿਸੇ ਐਮ ਪੀ ਦੇ ਸਿਰ ਦੇ ਉੱਪਰ ਡਿਪੈਂਡ ਕਰਦਾ ਤੇ ਨਾ ਕਿਸੇ ਸੀ ਐਮ ਦੇ ਸਿਰ ਦੇ ਉੱਪਰ ਡਿਪੈਂਡ ਕਰਦਾ। ਉਹ ਫਿਊਚਰ ਡਿਪੈਂਡ ਕਰਦਾ ਉਸ ਪੰਚਾਇਤ ਦਾ, ਪੰਚ ਦਾ, ਸਰਪੰਚ ਦਾ, ਕਿ ਉਹਨੇ ਪਿੰਡਾਂ ਦੇ ਵਿੱਚ ਕੰਮ ਕਿੰਨੇ ਕਰਨੇ। ਤੇ ਜਿਹੜੇ ਕੰਮ ਹੁੰਦੇ ਨੇ, ਕੰਮ ਹੁੰਦੇ ਨੇ ਪੈਸੇ ਦੇ ਨਾਲ।
ਬਿਲਕੁਲ।
ਹੁਣ ਜੇ ਤਾਂ ਸਰਕਾਰਾਂ ਦੇ ਖਜ਼ਾਨੇ ਦੇ ਵਿੱਚ ਹੋਈ ਜਾਨ ਅਮਨ ਜੀ, ਤਾਂ ਪਿੰਡਾਂ ਦੀਆਂ ਪੰਚਾਇਤਾਂ ਦਾ ਫਿਊਚਰ ਕੋਈ ਹੋਊਗਾ। ਜੇਕਰ ਸਰਕਾਰਾਂ ਦੇ ਖਜ਼ਾਨੇ ਦੇ ਵਿੱਚ ਕੋਈ ਜਾਨ ਨਹੀਂ ਹੋਈ ਹੈਗੀ ਤਾਂ ਇਹਨਾਂ ਸਰਕਾਰ ਸਰਕਾਰਾਂ ਦੀਆਂ ਜਿਹੜੀਆਂ ਪੰਚਾਇਤਾਂ ਨੇ ਇਹਨਾਂ ਦਾ ਫਿਊਚਰ ਕੋਈ ਨਹੀਂ ਹੋਊਗਾ। ਪਿੰਡਾਂ ਦੀ ਜਿਹੜੀ ਡਿਵੈਲਪਮੈਂਟ ਹੈ, ਗੱਲ ਉੱਥੇ ਰੁਕ ਜੂਗੀ। ਹੁਣ ਪਿੰਡਾਂ ਦੀ ਡਿਵੈਲਪਮੈਂਟ ਦੀ ਵੀ ਆਪਣੀ ਇੱਕ ਡੈਫੀਨੇਸ਼ਨ ਹੈ, ਆਪਣੀ ਇੱਕ ਮਾਇਨੇ ਨੇ। ਹੁਣ ਇਹ ਚਾਹੁੰਦੇ ਨੇ ਕਿ ਅਸੀਂ ਗਲੀਆਂ ਬਣਾ ਦਈਏ, ਅਸੀਂ ਨਾਲੀਆਂ ਪੱਕੀ ਕਰ ਦਈਏ, ਅਸੀਂ ਰੂੜੀਆਂ ਹਟਾ ਦਈਏ, ਅਸੀਂ ਟੋਭੇ ਪੱਟ ਦਈਏ। ਦੇਸ਼ ਨੂੰ ਆਜ਼ਾਦ ਹੋਇਆਂ ਕਿੰਨੇ ਸਾਲ ਹੋ ਗਏ, ਸਾਡੇ ਪਿੰਡਾਂ ਦੀ ਸਿਆਸਤ ਹੈ ਅਮਨ ਜੀ ਜਿਹੜੀ, ਇਹ ਟੋਭਿਆਂ ਤੋਂ ਬਾਹਰ ਨਹੀਂ ਨਿਕਲੀ।
ਗਲੀਆਂ ਨਾਲੀਆਂ ਦੇ।
ਇਹ ਇਹ ਗਲੀਆਂ ਨਾਲੀਆਂ ਚੋਂ ਬਾਹਰ ਨਹੀਂ ਨਿਕਲੀ, ਇਹ ਸਿਰਫ ਤੇ ਸਿਰਫ ਉੱਥੇ ਹੀ ਖੜੀ ਹੈ। ਜਦੋਂ ਗਲੀਆਂ ਨਾਲੀਆਂ ਟੋਭੇ ਇਹਨਾਂ ਚੀਜ਼ਾਂ ਦੇ ਵਿੱਚੋਂ, ਸੀਵਰੇਜ ਦੇ ਵਿੱਚੋਂ ਪਿੰਡ ਦੀ ਪੰਚਾਇਤਾਂ ਬਾਹਰ ਨਹੀਂ ਨਿਕਲੀਆਂ, ਤਾਂ ਇਹ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਕਿਸੇ ਪਿੰਡ ਦੀ ਪੰਚਾਇਤ ਵੀ ਇੱਥੇ ਫਸੀ ਹੋਈ ਹੈ ਉਹ ਕਿਸੇ ਐਜੂਕੇਸ਼ਨ ਵੱਲ ਸੋਚ ਲੂਗੀ?
ਬਿਲਕੁਲ।
ਉਹ ਸੋਚ ਲੂਗੀ ਕਿ ਕਿਵੇਂ ਕੋਈ ਅਸੀਂ ਆਪਣੇ ਪਿੰਡ ਦੇ ਵਿੱਚ ਐਜੂਕੇਸ਼ਨ ਅਦਾਰਾ ਲੈ ਕੇ ਆਈਏ, ਜੇਕਰ ਕੋਈ ਹੈਗਾ ਤਾਂ ਕਿਵੇਂ ਅਸੀਂ ਇਸ ਨੂੰ ਡਿਵੈਲਪ ਕਰ ਲਈਏ, ਕਿਵੇਂ ਉਹ ਪੰਚਾਇਤਾਂ ਜਿਹੜੀਆਂ ਹੈਗੀਆਂ ਨੇ ਸੋਚ ਲੈਣਗੀਆਂ। ਜ਼ਿਆਦਾਤਰ ਸਰਪੰਚਾਂ ਦੀ ਤਾਂ ਆਹ ਨੁਕਤਾ ਨਿਗਾਹ ਹੁੰਦਾ, ਉਹ ਕਹਿੰਦੇ ਨੇ ਐਮ ਐਲ ਏ ਹੋਵੇ ਉੱਪਰ ਸਾਡਾ ਤੇ ਸਰਪੰਚ ਨੂੰ ਹੋ ਜੇ, ਸਰਪੰਚ ਕਹਿੰਦਾ ਕਿ ਐਮ ਐਲ ਏ ਦਾ ਹੋ ਜੇ ਐਸ ਐਚ ਓ ਨੂੰ ਫੋਨ, ਥਾਣੇ ਦੇ ਵਿੱਚ ਹੋਵੇ ਸਾਡੀ ਪੂਰੀ ਚੱਲਦੀ, ਝਗੜਿਆਂ ਦੇ ਉੱਪਰ ਅਸੀਂ ਹੋ ਜਾਈਏ ਕਬਜ਼। ਬਸ ਸੋਚ ਹੈ ਇੱਥੋਂ ਤੱਕ। ਪੰਜਾਬ ਦੇ ਵਿੱਚ ਕਿੰਨੇ ਉਹ ਲੋਕ ਨੇ ਜਿਹੜੇ ਆਪਣੇ ਫਿਰ ਖਾਸ ਕਰਕੇ ਨੌਜਵਾਨ ਜਿਨ੍ਹਾਂ ਦੀ ਉਮਰ ਆ ਬਾਈ ਬਾਈ ਤੇਈ ਤੇਈ ਸਾਲ ਨੇ ਅਮਨ ਜੀ, ਜਿਹੜੇ ਆਪਣੇ ਕਿੱਤਿਆਂ ਦੇ ਵਿੱਚ ਟੌਪ ਦੀ ਪੋਜੀਸ਼ਨਾਂ ਦੇ ਉੱਪਰ ਬੈਠੇ ਸੀ ਜਾਂ ਕੋਈ ਪੜ੍ਹ ਰਿਹਾ ਸੀ, ਉਹ ਛੱਡ ਕੇ ਉਹਨਾਂ ਨੇ ਪਿੰਡ ਦੇ ਵਿਕਾਸ ਨੂੰ ਚੁਣਿਆ ਤੇ ਉਹਨਾਂ ਦੇ ਪਿੰਡਾਂ ਦੇ ਨਾਂ ਦੀ ਤੂਤੀ ਬੋਲਦੀ ਹੈ ਪੂਰੀ ਦੁਨੀਆ ਦੇ ਵਿੱਚ। ਇਹ ਉਹਨਾਂ ਨੇ ਆਪਣੀ will power ਦੇ ਨਾਲ, ਆਪਣੀ ਇੱਛਾ ਸ਼ਕਤੀ ਦੇ ਨਾਲ ਇਹ ਕੁਛ ਕਰਕੇ ਦਿਖਾਇਆ। ਦਿਖਾਇਆ ਇਸ ਕਰਕੇ ਕਿਉਂਕਿ ਉਹਨਾਂ ਲੋਕਾਂ ਦੇ ਵਿੱਚ ਲੀਡਰਸ਼ਿਪ ਕੁਆਲਿਟੀ ਸੀ, ਉਹਨਾਂ ਲੋਕਾਂ ਦੇ ਵਿੱਚ ਲੀਡਰਸ਼ਿਪ ਦੇ ਗੁਣ ਸੀ, ਇਸ ਕਰਕੇ ਉਹਨਾਂ ਨੇ ਆਪਣੇ ਆਪ ਨੂੰ ਚਮਕਾਇਆ, ਆਪਣੇ ਪਿੰਡਾਂ ਨੂੰ ਚਮਕਾਇਆ। ਉਹ ਚੀਜ਼ਾਂ ਜਿਹੜੀਆਂ ਦਹਾਕਿਆਂ ਤੋਂ ਪਿੰਡਾਂ ਦੇ ਵਿੱਚ ਹੋ ਨਹੀਂ ਸਕੀਆਂ, ਉਹਨਾਂ ਨੇ ਸਾਲਾਂ ਦੇ ਵਿੱਚ, ਮਹੀਨਿਆਂ ਦੇ ਵਿੱਚ ਨੌਜਵਾਨਾਂ ਨੇ ਕਰਕੇ ਦਿਖਾਈਆਂ। ਰਣਸੀਂਹ ਕਲਾਂ ਦਾ ਸਰਪੰਚ ਹੈ ਮਿੰਟੂ, ਇੱਕ ਕੁੜੀ ਹੈ ਸੈਸ਼ਨਦੀਪ ਕੌਰ, ਜਿਹੜੇ ਮਤਲਬ ਇੱਕ ਟੌਪ ਦੀ ਪੜ੍ਹਾਈ ਕਰਦੇ ਹੋਏ ਇਹ ਲੋਕ ਆਏ ਤੇ ਆਪਣੇ ਪਿੰਡ ਦੇ ਵਿੱਚ ਵਿਕਾਸ ਦੇ ਵਿੱਚ ਇਹਨਾਂ ਲੋਕਾਂ ਨੇ ਹਿੱਸਾ ਪਾਇਆ।
ਬਿਲਕੁਲ।
ਤੇ ਜਿਹੜੀਆਂ ਅੱਜ ਦੀਆਂ ਚੁਣੀਆਂ ਹੋਈਆਂ ਪੰਚਾਇਤਾਂ ਨੇ, ਇਹਨਾਂ ਦਾ ਫਿਊਚਰ ਇੱਕ ਤਾਂ ਹੁੰਦਾ ਫਿਊਚਰ ਉਹ ਜਿਹੜਾ ਜ਼ਿਆਦਾਤਰ ਮੈਜੋਰਟੀ ਸਰਪੰਚਾਂ ਦੇ ਦਿਮਾਗ ਦੇ ਵਿੱਚ ਹੈ, ਉਹ ਹੈਗਾ ਕਿ ਐਮ ਐਲ ਏ ਦਾ ਫੋਨ ਹੋ ਜੇ ਐਸ ਐਚ ਓ ਨੂੰ, ਜਦੋਂ ਅਸੀਂ ਕਿਸੇ ਧਿਰ ਨਾਲ ਜਾਈਏ ਸਾਡੀ ਚਾਹ ਪਾਣੀ ਹੋ ਜੇ, ਸਾਡੀ ਪੁੱਛ ਗਿੱਛ ਹੋ ਜੇ।
ਹੂੰ।
ਇੱਕ ਤਾਂ ਹੁੰਦੀ ਹੈ ਆਹ ਸੋਚ।
ਬਿਲ
ਦੂਜਾ ਦੂਜੀ ਸੋਚ ਹੁੰਦੀ ਹੈ ਕਿ ਅਸੀਂ ਆਪਣੇ ਪਿੰਡ ਨੂੰ ਅੱਗੇ ਲੈ ਕੇ ਜਾਣਾ, ਅਸੀਂ ਆਪਣੇ ਸਾਰੇ ਪਿੰਡ ਨੂੰ ਨਾਲ ਲੈ ਕੇ ਅਸੀਂ ਪਿੰਡ ਦੀ ਡਿਵੈਲਪਮੈਂਟ ਕਰਾਂਗੇ। ਦੂਜੀ ਸੋਚ ਹੁੰਦੀ ਹੈ ਆਹ। ਪਰ ਡਿਵੈਲਪਮੈਂਟ ਵਾਲੀ ਸੋਚ ਵੀ ਉਸ ਬੰਦੇ ਦੇ ਦਿਮਾਗ ਦੇ ਵਿੱਚ ਆਊਗੀ ਜਿਹਨੇ ਡਿਵੈਲਪਮੈਂਟ ਦੇਖੀ ਹੋਊਗੀ। ਡਿਵੈਲਪਮੈਂਟ ਨਾਂ ਦੀ ਚੀਜ਼ ਜਿਸ ਬੰਦੇ ਨੂੰ ਪਤਾ ਹੋਊਗੀ ਕਿ ਹੁੰਦਾ ਕੀ ਹੈ।
ਬਿਲਕੁਲ।
ਨਰੇਗਾ ਵਾਲਿਆਂ ਨੂੰ ਕਿਸੇ ਸੜਕ ਦੀ ਸਫਾਈ 'ਤੇ ਲਾ ਦੇਣਾ ਡਿਵੈਲਪਮੈਂਟ ਨਹੀਂ ਹੁੰਦੀ, ਜਿਹਨੂੰ ਸਾਡੀ ਜਿਹੜੀ ਪੰਚਾਇਤਾਂ ਨੇ, ਇਹ ਪੰਚਾਇਤਾਂ ਸਮਝਦੀਆਂ ਨੇ ਕਿ ਜੇਕਰ ਨਰੇਗਾ ਦੀ ਅਸੀਂ ਟੀਮ ਨੂੰ ਪਿੰਡ ਕੋਈ ਸਕੂਲ ਸਾਫ਼ ਕਰਨ ਦੇ ਲਾ ਲਈ ਲਾ ਦਈਏ, ਕੋਈ ਧਰਮਸ਼ਾਲਾ ਸਾਫ਼ ਕਰਨ ਦੇ ਲਈ ਲਾ ਦਈਏ, ਇਹ ਇਹ ਸਭ ਕੁਛ ਨਹੀਂ ਹੁੰਦਾ ਹੈਗਾ। ਪਰ ਇਹਨਾਂ ਨੂੰ ਲੱਗਦਾ। ਸਭ ਤੋਂ ਵੱਡੀ ਡਿਵੈਲਪਮੈਂਟ ਹੁੰਦੀ ਹੈ ਕਿ ਤੁਸੀਂ ਕੋਈ ਐਜੂਕੇਸ਼ਨ ਅਦਾਰਾ ਖੋਲ੍ਹ ਰਹੇ ਹੋ ਆਪਣੇ ਪਿੰਡ ਦੇ ਵਿੱਚ, ਜਿਹੜੇ ਤੁਹਾਡੇ ਪਿੰਡ ਦਾ ਯੂਥ ਹੈ ਇਹਨਾਂ ਦੇ ਲਈ ਤੁਸੀਂ ਕਿਹੜੇ ਕੋਰਸ ਲੈ ਕੇ ਆ ਰਹੇ ਹੋ ਕਿ ਇਹ ਲੋਕ ਸਕਿਲਡ ਹੋ ਜਾਣ ਤੇ ਆਪਣੇ ਹੱਥੀਂ ਆਪਣਾ ਰੁਜ਼ਗਾਰ ਇਹ ਲੋਕ ਕਮਾ ਸਕਣ। ਤੁਸੀਂ ਕਿਹੜਾ ਆਪਣੇ ਜਿਹੜੇ ਤੁਹਾਡੇ ਪਿੰਡ ਦੇ ਬੱਚੇ ਨੇ, ਯੂਥ ਹੈ, ਤੁਸੀਂ I T sector ਦੇ ਵਿੱਚ ਜਾਣ ਬਾਰੇ ਦੱਸ ਰਹੇ ਹੋ ਇਹਨਾਂ ਨੂੰ ਕਿ ਤੁਸੀਂ ਅੱਗੇ ਜਾ ਕੇ ਰੁਜ਼ਗਾਰ ਪੈਦਾ ਕਿਵੇਂ ਕਰਨਾ, ਕਿੰਨੇ ਪਿੰਡਾਂ ਦੇ ਵਿੱਚ ਇਹ ਕੋਸ਼ਿਸ਼ਾਂ ਹੋ ਰਹੀਆਂ ਨੇ, ਫਿਰ ਤਾਂ ਅਮਨ ਜੀ ਸਾਰਾ ਕੁਛ ਹੁੰਦਾ।
ਬਿਲ
ਜੇਕਰ ਸੋਚ ਸਿਰਫ ਉੱਥੇ ਤੱਕ ਸੀਮਤ ਹੈ ਕਿ ਜਿਹੜੀ ਆਬਾਦੀ ਦੇ ਅਨੁਸਾਰ ਵਿੱਤ ਕਮਿਸ਼ਨ ਦੀ ਗ੍ਰਾਂਟ ਆਉਂਦੀ ਹੈ, ਉਹ ਗ੍ਰਾਂਟ ਆ ਜੇ ਅਤੇ ਅਸੀਂ ਪਿੰਡ ਦੀ ਕੋਈ ਗਲੀ ਨਾਲੀ ਬਣਾ ਲਈਏ, ਉਸ ਤੋਂ ਇਲਾਵਾ ਪਿੰਡ ਦਾ ਕੋਈ ਝਗੜਾ ਉਹਦੇ ਪਵਾ ਕੇ ਉਹਦੇ 'ਚੋਂ ਗੱਡੀ 'ਚ ਤੇਲ ਅਤੇ ਅਸੀਂ ਘੁੰਮਦੇ ਫਿਰਦੇ ਰਹੀਏ ਅਤੇ ਸਾਡਾ ਤੋਰੀ ਫੁਲਕਾ ਚੱਲਦਾ ਰਹੇ, ਉਹ ਗੱਲ ਫਿਰ ਹੋਰ ਹੈ। ਇਹ ਸਭ ਕੁਛ ਤਾਂ ਹੋ ਰਿਹਾ। ਬਾਕੀ ਜਿਹੜੀਆਂ ਪੰਚਾਇਤਾਂ ਨੇ ਇਹ ਐਮ ਐਲ ਏ ਦੇ ਉੱਪਰ ਡਿਪੈਂਡ ਨੇ, ਇਹਨਾਂ ਦੀ ਜਿਹੜੀ ਡੋਰ ਹੈ ਇਹ ਡੋਰ ਡਾਇਰੈਕਟ ਐਮ ਐਲ ਏ ਦੇ ਹੱਥ ਦੇ ਵਿੱਚ ਹੈ। ਜਿਵੇਂ ਐਮ ਐਲ ਏ ਕੋਈ ਨਚਾਊਗਾ ਉੱਦਾਂ ਇਹ ਨੱਚਣਗੇ, ਆਪਣੀ ਕਿਸੇ ਦੀ ਜ਼ਰੂਰਤ ਨਹੀਂ ਹੈ ਕਿ ਆਪਣੇ ਦਮ ਦੇ ਉੱਪਰ ਕੁਛ ਇਹ ਕਰਕੇ ਦਿਖਾ ਸਕਣ। ਜੀ।
ਜੀ ਬਿਲਕੁਲ। ਸੋ ਆਪਾਂ ਤਾਂ ਇਹੀ ਉਮੀਦ ਕਰ ਸਕਦੇ ਹਾਂ ਵੀ ਚਲੋ ਜਿਹੜੀਆਂ ਨਵੀਆਂ ਪੰਚਾਇਤਾਂ ਬਣੀਆਂ ਨੇ ਕੁਛ ਚੰਗਾ ਲੈ ਕੇ ਆਉਣ ਪੰਜਾਬ ਦੇ ਪਿੰਡਾਂ ਲਈ, ਹੈ ਨਾ। ਜਿਹੜੇ ਜਿਹੜੇ ਪਿੰਡ ਬਹੁਤ ਜ਼ਿਆਦਾ ਮਸ਼ਹੂਰ ਹੋਏ ਨੇ, ਜਿਨ੍ਹਾਂ ਦਾ ਬਹੁਤ ਜ਼ਿਆਦਾ ਨਾਮ ਹੋਇਆ ਵੀ ਪੰਚਾਇਤਾਂ ਨੇ ਵਧੀਆ ਕੰਮ ਕਰਕੇ ਦਿਖਾਇਆ, ਉਹਨਾਂ ਤੋਂ ਸੇਧ ਲੈਣ ਅਤੇ ਉਹਨੂੰ ਘੱਟੋ ਘੱਟ ਕਾਪੀ ਹੀ ਕਰ ਲੈਣ, ਠੀਕ ਨਹੀਂ, ਆਪਣੇ ਪਿੰਡ 'ਚ ਲਾਗੂ ਕਰ ਲੈਣ, ਉੱਦਾਂ ਦੇ ਉਪਰਾਲੇ ਕਰਨ, ਉੱਦਾਂ ਦੀ ਸੋਚ ਰੱਖਣ। ਅਤੇ ਜਿਵੇਂ ਤੁਸੀਂ ਕਿਹਾ ਵੀ ਇੱਕ ਤਾਂ ਚੌਧਰ ਵਾਲੀ ਸੋਚ ਹੁੰਦੀ ਹੈ, ਉਹ ਸੋਚ ਛੱਡਣੀ ਪੈਣੀ ਆ ਆਪਣੇ ਲੋਕਾਂ ਨੂੰ ਅਤੇ ਵਿਕਾਸ ਵੱਲ ਪਿੰਡਾਂ ਨੂੰ ਬਿਹਤਰ ਕਿਵੇਂ ਬਣਾਉਣਾ, ਬੱਚਿਆਂ ਦੇ ਭਵਿੱਖ ਵਾਸਤੇ ਆਪਾਂ ਕੀ ਕੀ ਪੜ੍ਹਨ ਬਾਰੇ ਜਾਂ ਉਹਨਾਂ ਦੀ ਕਾਉਂਸਲਿੰਗ ਕਰਵਾਉਣੀ ਹੈ, ਹੈ ਨਾ, ਇਹ ਚੀਜ਼ਾਂ ਲੈ ਕੇ ਆਉਣੀਆਂ ਚਾਹੀਦੀਆਂ ਆਪਾਂ ਨੂੰ। ਅਤੇ ਬਾਕੀ ਦੋਸਤੋ, ਇਹ ਸੀ ਸਾਡੀ ਪੰਜਾਬ ਦੀਆਂ ਪੰਚਾਇਤਾਂ ਬਾਰੇ ਡਿਸਕਸ਼ਨ। ਅਗਲੀ ਵਾਰ ਅਸੀਂ ਹੋਰ ਕੋਈ ਟੋਪਿਕ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਹੁਣ ਦੇ ਲਈ ਧੰਨਵਾਦ।